21 ਦਸੰਬਰ ਨੂੰ ਪੂਰਾ ਸਾਡਾ ਕਮੇਟੀ ਇਲੈਕਸ਼ਨ ਹੋਈ ਨੂੰ 1 ਸਾਲ ਹੋ ਗਿਆ 21 ਦਸੰਬਰ ਨੂੰ। ਪਰ ਤੁਸੀਂ ਵੀ ਦੇਖਦੇ ਹੋ ਕਿ ਸ਼ਹਿਰ ਦੇ ਕੀ ਹਾਲਾਤ ਨੇ। ਸ਼ਹਿਰ ਵਿੱਚ ਅਜੇ ਤੱਕ 4 ਸਾਲ ਹੋਣ ਵਾਲੇ ਨੇ ਸਰਕਾਰ ਬਣੀ ਨੂੰ, ਪਰ ਅਜੇ ਤੱਕ ਇੱਕ ਜਿਵੇਂ ਕਹਿੰਦੇ ਸੇਰ ਚੋਂ ਪੂਣੀ ਵੀ ਨਹੀਂ ਸਰਕਾਰ ਦੇ ਵਾਲੇ ਧਿਰ ਨੇ, ਤਾਂ ਉਹਨਾਂ ਤੋਂ ਇੱਕ ਆਸ ਸੀ, ਪਰ ਪਤਾ ਨਹੀਂ ਕੀ ਗੱਲ ਹੈ ਕਿ ਪ੍ਰਧਾਨ ਜੀ ਵੱਲੋਂ ਵੀ ਕੋਈ ਘਾਟ ਰਹਿ ਗਈ ਕਿ ਉਹ ਆਪਣੇ ਨਾਲ ਦੇ ਸਾਥੀਆਂ ਨੂੰ ਉਹਨਾਂ ਨਾਲ ਤਾਲਮੇਲ ਨਹੀਂ ਬਿਠਾ ਸਕੇ, ਉਹਨਾਂ ਨੂੰ ਨਾਲ ਲੈ ਕੇ ਨਹੀਂ ਚੱਲ ਸਕੇ। ਤਾਂ ਕਰਕੇ ਉਹਨਾਂ ਚੋਂ ਕੁਝ 8 ਕੁ ਕੌਂਸਲਰ ਉਹਨਾਂ ਦੇ ਨਾਲ ਦੇ ਉਹਨਾਂ ਦਾ ਇੱਕ ਅਲੱਗ ਧੜਾ ਬਣ ਗਿਆ ਤੇ ਅਲੱਗ ਧੜਾ ਬਣਨ ਕਾਰਨ ਜਦੋਂ ਵੀ ਕੋਈ ਮੀਟਿੰਗ, ਜਦੋਂ ਵੀ ਕੋਈ ਏਜੰਡਾ ਪੈ ਕੇ ਮੀਟਿੰਗ ਫਿਕਸ ਹੁੰਦੀ ਹੈ, ਮੀਟਿੰਗ 'ਚ ਆ ਕੇ ਇੰਨਾ ਰੌਲਾ ਰੱਪਾ ਪੈ ਜਾਂਦਾ ਕਿ ਸ਼ਹਿਰ ਦੇ ਵਿਕਾਸ ਦੇ ਕੰਮ ਉੱਥੇ ਵਿੱਚ ਹੀ ਰੁਲ ਜਾਂਦੇ ਨੇ। ਦੀ ਸਰਕਾਰ ਸੀ, ਉਸ ਤੋਂ ਬਾਅਦ 2018 ਦੇ ਵਿੱਚ ਆ ਕੇ ਫਿਰ ਉਹਨਾਂ ਲੋਕਾਂ ਨੂੰ ਜਿਹਨੇ ਸ਼ਖਸੀਅਤਾਂ ਨਾਲ ਮੈਂ ਵਿਚਰਿਆ, ਲੋਕਾਂ ਨਾਲ ਵਿਚਰਿਆ, ਉਹਨਾਂ ਨੂੰ ਸ਼ਾਇਦ ਮੇਰੇ 'ਚ ਕੁਝ ਚੰਗਾ ਲੱਗਿਆ ਤੇ ਉਹਨਾਂ ਨੇ ਮੈਨੂੰ ਸਰਬਸੰਮਤੀ ਨਾਲ ਐਜ ਏ ਸਰਪੰਚ ਇੱਥੋਂ ਸੇਵਾ ਕਰਨ ਦਾ ਮੌਕਾ ਦਿੱਤਾ। 5 ਸਾਲ ਬੜੇ ਤਨ ਮਨ ਨਾਲ ਇਹਨਾਂ ਲੋਕਾਂ ਦੀ ਸੇਵਾ ਕੀਤੀ ਤੇ ਉਦੋਂ ਲੋਕਾਂ ਦਾ ਇੱਕ ਮੰਗ ਸੀ ਕਿ ਇੱਥੇ ਗੰਦੇ ਪਾਣੀ ਦੀ ਨਿਕਾਸੀ ਲਈ ਸੀਵਰੇਜ ਦਾ ਬਹੁਤ ਜ਼ਰੂਰੀ ਹੈ। ਸੋ ਅਸੀਂ ਉਹਦੇ ਲਈ ਲਗਾਤਾਰ ਲੱਗੇ ਰਹੇ। 1.5-2 ਸਾਲ 'ਚ ਮੈਂ, ਮੇਰੀ ਸਮੁੱਚੀ ਗ੍ਰਾਮ ਪੰਚਾਇਤ ਦੀ ਟੀਮ, ਵਿਜੇਂਦਰ ਸਿੰਗਲਾ ਜੀ ਦਾ ਆਸ਼ੀਰਵਾਦ ਸੀ, ਕਾਂਗਰਸ ਦੀ ਸਰਕਾਰ ਸੀ ਤੇ ਅਸੀਂ 28.5 ਕਰੋੜ ਦਾ ਪ੍ਰੋਜੈਕਟ ਸੀਵਰੇਜ ਦਾ ਉਦੋਂ ਕਰਵਾਉਣ ਵਿੱਚ ਕਾਮਯਾਬ ਹੋਏ। ਸੀਵਰੇਜ ਦਾ ਇੰਨਾ ਬੁਰਾ ਹਾਲ ਹੈ ਕਿ ਬੈਕ ਮਾਰ ਰਿਹਾ, ਬੈਕ ਫਲੋ ਕਰ ਰਿਹਾ। ਉਹੀ ਪ੍ਰੋਬਲਮ ਸਾਡੀ ਕਲੋਨੀ ਵਿੱਚ ਵੀ ਆ ਰਹੀ ਹੈ, ਇੱਕ ਥਾਂ ਵੀ ਨਹੀਂ, ਕਈ ਜਗ੍ਹਾ ਆ ਰਹੀ ਹੈ। ਬਹੁਤ ਵਾਰੀ ਕੋਸ਼ਿਸ਼ ਕਰੀ ਹੈ ਕਮੇਟੀ ਵਿੱਚ ਵੀ, ਸਾਰੇ ਜੋ ਪ੍ਰਸ਼ਾਸਨ ਨੂੰ ਵੀ ਕਿ ਇਹਦਾ ਕੋਈ ਹੱਲ ਨਿਕਲ ਸਕੇ, ਪਰ ਮੈਂ ਕਹਿੰਦਾ ਸਰਕਾਰ ਇੰਨੀ ਬੁਰੀ ਤਰ੍ਹਾਂ ਤੇ ਸਾਡਾ ਲੋਕਲ ਕਮੇਟੀ ਦਾ ਪ੍ਰਸ਼ਾਸਨ ਇੰਨੀ ਬੁਰੀ ਤਰ੍ਹਾਂ ਫੇਲ ਹੋਇਆ ਕਿ ਹਜੇ ਤੱਕ ਉਹਦਾ ਕੋਈ ਠੋਸ ਹੱਲ ਨਹੀਂ ਨਿਕਲ ਸਕਿਆ।
ਸਾਹਿਬਾਨਾਂ ਦੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ 25 ਐਮਸੀ ਇੱਕ ਸਾਈਡ ਨੇ ਤੇ 4 ਐਮਸੀਆਂ ਦੇ ਵਾਰਡਾਂ ਨੂੰ ਪੈਸੇ ਜੋ ਅਲਾਟ ਕਰਨੇ ਸੀ, ਜੋ ਮਤਾ ਪੈਣਾ ਸੀ, ਉਹ ਤੇ ਵਿੱਚੋਂ ਹੀ ਕੱਢ ਦਿੱਤਾ।
ਰਿਕੁਜੀਸ਼ਨ ਮੀਟਿੰਗ ਸੀ, ਉਹ ਵਿਰੋਧੀ ਧੜੇ ਵੱਲੋਂ ਸੱਦੀ ਗਈ ਸੀ ਤੇ ਉਸ ਮੀਟਿੰਗ 'ਚ ਕਿਹੜੇ ਉਹਨਾਂ ਨੇ ਏਜੰਡੇ ਪਾਏ, ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਸੀ। ਸਾਨੂੰ ਸਿਰਫ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਸਾਡੇ ਕੋਲ ਏਜੰਡਾ ਆਇਆ ਕਿ ਆਹ ਏਜੰਡਿਆਂ ਤੇ ਗੱਲਬਾਤ ਹੋਣੀ ਹੈ ਮੀਟਿੰਗ 'ਚ, ਕਿਉਂਕਿ ਜੇ ਤਾਂ ਅਸੀਂ ਤਾਂ ਖਾਮੀ ਹੋਵੇ ਸਾਡੇ 'ਚ, ਤਾਂ ਸਾਡੇ 'ਚ ਕੋਈ ਗਲਤੀ ਹੋਵੇ, ਜੇ ਅਸੀਂ ਉਹ ਪਹਿਲਾਂ ਮਤੇ ਬਣਾਉਣ 'ਚ, ਮੀਟਿੰਗ ਦਾ ਜੋ ਏਜੰਡਾ ਸੀ ਬਣਾਉਣ 'ਚ ਅਸੀਂ ਸ਼ਾਮਲ ਹੋਈਏ। ਤੇ ਹੁਣ ਮੈਂ ਕਹਿੰਦਾ ਵੀ ਸੈਣੀ ਸਾਹਿਬ ਨੇ ਮੈਡਮ ਭਰਾਜ ਤੇ ਵੀ ਦੋਸ਼ ਲਾਤਾ ਤੇ ਕਹਿੰਦੇ ਵੀ ਉਹ ਇਹਦੇ 'ਚ ਗਲਤ ਕਰਾ, ਖੰਨਾ ਸਾਹਿਬ ਤੇ ਵੀ ਲਾਇਆ, ਬੀਜੇਪੀ ਤੇ ਲਾਇਆ।
ਖੰਨਾ ਸਾਹਿਬ ਤੇ ਲਾਇਆ,
ਸੋ ਸਾਰੇ ਲੀਡਰ ਹਾਲ ਪਿਆ ਹਰਪਾਲ ਜੀ, ਦੇਖੋ ਕਾਫੀ ਕੁਛ ਹੋਣਾ, ਤੁਹਾਨੂੰ ਪਤਾ ਵੀ ਵੋਟਾਂ ਦੇ ਕੋਲੇ ਆ ਕੇ ਕਾਫੀ ਕੁਛ ਬਦਲਦਾ। ਸੋ ਫਿਰ ਵੀ ਵਿਸ਼ਵਾਸ ਹੈ ਸਾਨੂੰ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋਇਆ ਤੇ ਅਕਾਲੀ ਦਲ ਦਾ ਹਜੇ ਉਹ ਮਾਹੌਲ ਨਹੀਂ ਹੈਗਾ।
Desh Duniya ਤੇ ਤੁਹਾਡਾ ਸਵਾਗਤ ਹੈ। ਸਾਡੇ ਨਾਲ ਇਸ ਟਾਈਮ ਡਾਕਟਰ ਸੁਰਿੰਦਰ ਭਿੰਡਰ ਜੀ ਮੌਜੂਦ ਨੇ, ਜੋ ਕਿ ਮਿਊਨਿਸਪਲ ਕਾਉਂਸਲਰ ਨੇ ਅਫਸਰ ਕਲੋਨੀ ਦੇ। ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਹਰਪਾਲ ਜੀ।
ਕਾਫੀ ਲੰਮਾ ਸਮਾਂ ਪੈਣ ਤੋਂ ਬਾਅਦ ਨਗਰ ਕੌਂਸਲ ਦੀਆਂ ਇਲੈਕਸ਼ਨ ਹੋਈ। ਕਾਫੀ ਮਹੀਨੇ ਹੋ ਗਏ ਨਗਰ ਕੌਂਸਲ ਦਾ ਪ੍ਰਧਾਨ ਬਣੇ ਨੇ, ਐਮਸੀ ਸਾਹਿਬ ਤੁਸੀਂ ਹੈਗੇ ਹੋ। ਕੀ ਕਾਰਨ ਆ, ਸੰਗਰੂਰ ਦਾ ਜੋ ਵਿਕਾਸ ਕਿਉਂ ਨਹੀਂ ਹੋ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜੋ ਵੀ ਤੁਹਾਡੇ ਵਿਊਅਰ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿਣਾ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਮੇਰਾ ਇਸ ਵਿਸ਼ੇ ਤੇ ਤੁਸੀਂ ਮੇਰੇ ਨਾਲ ਗੱਲਬਾਤ ਕਰਨ ਲਈ ਆਏ। ਜਿਵੇਂ ਕਿ ਤੁਸੀਂ ਕਿਹਾ ਹਰਪਾਲ ਜੀ ਕਿ ਇੱਕ ਸਾਲ ਤੋਂ ਉੱਪਰ ਹੋ ਗਿਆ, ਜੋ ਕਿ ਮਿਊਨਿਸਪਲ ਕੌਂਸਲ ਸੰਗਰੂਰ ਦੀਆਂ ਇਲੈਕਸ਼ਨਾਂ ਪਹਿਲਾਂ ਹੀ ਬਹੁਤ ਲਗਭਗ ਇੱਕ ਟਰਮ ਉੱਪਰ ਦੀ ਜਾ ਕੇ ਫਿਰ ਇਲੈਕਸ਼ਨਾਂ ਹੋਈਆਂ ਸੀ। ਉਸ ਤੋਂ ਬਾਅਦ ਲੋਕਾਂ ਨੂੰ ਵੀ ਇੱਕ ਆਸ ਸੀ ਕਿ ਸਾਡਾ ਇੱਕ ਕਮੇਟੀ ਦਾ ਗਠਨ ਹੋਇਆ ਤੇ ਉਸ ਤੋਂ ਬਾਅਦ ਸਾਡੇ ਕੰਮ ਹੋਣਗੇ, ਜੋ ਕੰਮ ਬੜੇ ਲੰਬੇ ਸਮੇਂ ਤੋਂ ਰੁਕੇ ਪਏ ਸੀ ਉਹ ਕੰਮ ਹੋਣਗੇ। ਪਰ ਇੱਕ ਸਾਲ ਆ ਸਾਡਾ 21 ਦਸੰਬਰ ਨੂੰ ਪੂਰਾ ਸਾਡਾ ਕਮੇਟੀ ਇਲੈਕਸ਼ਨ ਹੋਈ ਨੂੰ ਇੱਕ ਸਾਲ ਹੋ ਗਿਆ 21 ਦਸੰਬਰ ਨੂੰ। ਪਰ ਤੁਸੀਂ ਵੀ ਦੇਖਦੇ ਹੋ ਕਿ ਸ਼ਹਿਰ ਦੇ ਕੀ ਹਾਲਾਤ ਨੇ। ਸ਼ਹਿਰ ਵਿੱਚ ਅਜੇ ਤੱਕ 4 ਸਾਲ ਹੋਣ ਵਾਲੇ ਨੇ ਸਰਕਾਰ ਬਣੀ ਨੂੰ, ਪਰ ਅਜੇ ਤੱਕ ਇੱਕ ਜਿਵੇਂ ਕਹਿੰਦੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਕੋਈ ਸ਼ੁਰੂਆਤ ਹੀ ਨਹੀਂ ਹੋਈ ਕੰਮਾਂ ਦੀ। ਖਾਸ ਕਰ ਮੈਂ ਸਮਝਦਾ ਸ਼ਾਇਦ ਪਤਾ ਨਹੀਂ ਸਾਡੇ ਹਲਕੇ 'ਚ ਹੀ ਕੋਈ ਇਹੋ ਜਿਹਾ ਮਾਹੌਲ ਹੈ ਜਾਂ ਸਾਡੇ ਐਮਐਲਏ ਸਾਹਿਬ ਕੁਛ ਇੱਧਰ ਧਿਆਨ ਨਹੀਂ ਦੇ ਪਾਉਂਦੇ ਜਾਂ ਦਿੰਦੇ ਨਹੀਂ। ਤੇ ਸਾਡੀ ਕਮੇਟੀ ਦਾ ਵੀ ਤੁਸੀਂ ਦੇਖਦੇ ਹੋ ਅਕਸਰ ਮੀਟਿੰਗਾਂ ਹੁੰਦੀਆਂ, ਉੱਥੇ ਰੌਲਾ ਰੱਪਾ ਪੈ ਕੇ ਹਟ ਜਾਂਦਾ ਹੈ। ਅਜੇ ਜਦੋਂ ਵੀ ਕੋਈ ਸਾਰਿਆਂ ਦਾ ਜੋ ਆਪਸ 'ਚ ਨਾ ਤਾਲਮੇਲ ਨਹੀਂ ਹੈਗਾ ਕਾਉਂਸਲਰਾਂ ਦਾ। ਸਭ ਤੋਂ ਵੱਡੀ ਗੱਲ ਤਾਂ ਮੈਂ ਸਮਝਦਾ ਕਿ ਸਾਡੇ ਪ੍ਰਧਾਨ ਸਾਹਿਬ ਬਣੇ ਸੀ ਕਰੀਬਨ ਕਮੇਟੀ ਦੀ ਇਲੈਕਸ਼ਨ ਤੋਂ 3-4 ਮਹੀਨੇ ਬਾਅਦ ਤੇ ਕਮੇਟੀ ਦਾ ਗਠਨ ਹੋਇਆ, ਭੁਪਿੰਦਰ ਸਿੰਘ ਨਹਿਲ ਜੀ ਪ੍ਰਧਾਨ ਬਣੇ ਤੇ ਸਾਰਿਆਂ ਨੂੰ ਆਸ ਸੀ ਵੀ ਚਲੋ ਪ੍ਰਧਾਨ ਬਣਾਇਆ ਰਲ ਮਿਲ ਕੇ ਉਹਨਾਂ ਨੇ, ਜੋ ਸਰਕਾਰ ਦੇ ਵਾਲੇ ਧਿਰ ਨੇ, ਤਾਂ ਉਹਨਾਂ ਤੋਂ ਇੱਕ ਆਸ ਸੀ। ਪਰ ਪਤਾ ਨਹੀਂ ਕੀ ਗੱਲ ਹੈ ਕਿ ਪ੍ਰਧਾਨ ਜੀ ਵੱਲੋਂ ਵੀ ਕੋਈ ਘਾਟ ਰਹਿ ਗਈ ਕਿ ਉਹ ਆਪਣੇ ਨਾਲ ਦੇ ਸਾਥੀਆਂ ਨੂੰ ਉਹਨਾਂ ਨਾਲ ਤਾਲਮੇਲ ਨਹੀਂ ਬਿਠਾ ਸਕੇ, ਉਹਨਾਂ ਨੂੰ ਨਾਲ ਲੈ ਕੇ ਨਹੀਂ ਚੱਲ ਸਕੇ। ਤਾਂ ਕਰਕੇ ਉਹਨਾਂ ਚੋਂ ਕੁਝ 8 ਕੁ ਕੌਂਸਲਰ ਉਹਨਾਂ ਦੇ ਨਾਲ ਦੇ ਉਹਨਾਂ ਦਾ ਇੱਕ ਅਲੱਗ ਧੜਾ ਬਣ ਗਿਆ ਤੇ ਅਲੱਗ ਧੜਾ ਬਣਨ ਕਾਰਨ ਜਦੋਂ ਵੀ ਕੋਈ ਮੀਟਿੰਗ, ਜਦੋਂ ਵੀ ਕੋਈ ਏਜੰਡਾ ਪੈ ਕੇ ਮੀਟਿੰਗ ਫਿਕਸ ਹੁੰਦੀ ਹੈ, ਮੀਟਿੰਗ 'ਚ ਆ ਕੇ ਇੰਨਾ ਰੌਲਾ ਰੱਪਾ ਪੈ ਜਾਂਦਾ ਕਿ ਸ਼ਹਿਰ ਦੇ ਵਿਕਾਸ ਦੇ ਕੰਮ ਉੱਥੇ ਵਿੱਚ ਹੀ ਰੁਲ ਜਾਂਦੇ ਨੇ।
ਜਦੋਂ ਤੁਸੀਂ ਪਿਛਲੇ ਵਾਰੀ ਸਰਪੰਚ ਤੇ ਇਹ ਜਗ੍ਹਾ ਦੇ ਅਫਸਰ ਕਲੋਨੀ ਦੇ, ਉਦੋਂ ਕਾਫੀ ਕੰਮ ਹੋਏ ਨੇ, ਪਰ ਹੁਣ ਜਦੋਂ ਦੇ ਨਗਰ ਕੌਂਸਲ ਦੇ ਮੈਂਬਰ ਬਣੇ ਹੋ, ਨਗਰ ਕੌਂਸਲ ਦੇ ਵਿੱਚ ਆਈ ਹੈ ਇਹ ਅਫਸਰ ਕਲੋਨੀ, ਕਾਫੀ ਬੁਰਾ ਹਾਲ ਆ ਜੀ।
ਬਿਲਕੁਲ ਜੀ ਹਰਪਾਲ ਜੀ, ਜਦੋਂ ਸ਼ੁਰੂ 'ਚ ਮੈਂ 2014 'ਚ ਇੱਥੋਂ ਦੇ ਲੋਕਾਂ ਨੇ, ਮੈਂ ਬਾਈ ਡਿਫਾਲਟ ਹੀ ਇੱਧਰ ਆਇਆ, ਮੇਰਾ ਕੋਈ ਇੱਧਰ ਆਉਣ ਦਾ ਮਨ ਨਹੀਂ ਸੀ ਰਾਜਨੀਤੀ ਵਿੱਚ। ਤੇ ਅਚਾਨਕ ਚਲੋ ਕੁਝ ਮੇਰੇ ਜੋ ਸੱਜਣ ਮਿੱਤਰ ਸੀ, ਮੇਰੇ ਸਤਿਕਾਰ ਸ਼ਖਸੀਅਤਾਂ ਸੀ, ਪਹਿਲੀ ਵਾਰ 2014 'ਚ ਉਹਨਾਂ ਨੇ ਮੈਨੂੰ ਇੱਥੇ ਮੈਂਬਰ ਇਸ ਵਾਰਡ ਤੋਂ, ਜੋ ਏ ਬਲਾਕ ਦਾ ਵਾਰਡ ਹੈ, ਉਸ ਤੋਂ ਮੈਂਬਰ ਬਣਾਇਆ ਸਰਬਸੰਮਤੀ ਨਾਲ। ਉਸ ਤੋਂ ਬਾਅਦ ਚਲੋ ਥੋੜ੍ਹਾ ਮੈਂ ਕੋਸ਼ਿਸ਼ ਕੀਤੀ ਜੋ ਵੀ ਕਰ ਸਕਦੇ ਸੀ, ਅਕਾਲੀ ਦਲ ਦੀ ਸਰਕਾਰ ਸੀ। ਉਸ ਤੋਂ ਬਾਅਦ 2018 ਦੇ ਵਿੱਚ ਆ ਕੇ ਫਿਰ ਉਹਨਾਂ ਲੋਕਾਂ ਨੂੰ, ਜਿਹਨੇ ਸ਼ਖਸੀਅਤਾਂ ਨਾਲ ਮੈਂ ਵਿਚਰਿਆ, ਲੋਕਾਂ ਨਾਲ ਵਿਚਰਿਆ, ਉਹਨਾਂ ਨੂੰ ਸ਼ਾਇਦ ਮੇਰੇ 'ਚ ਕੁਛ ਚੰਗਾ ਲੱਗਿਆ ਤੇ ਉਹਨਾਂ ਨੇ ਮੈਨੂੰ ਸਰਬਸੰਮਤੀ ਨਾਲ ਐਜ ਏ ਸਰਪੰਚ ਇੱਥੋਂ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੀ ਅਗਵਾਈ 'ਚ ਮੈਂ 5 ਸਾਲ ਬੜੇ ਤਨ ਮਨ ਨਾਲ ਇਹਨਾਂ ਲੋਕਾਂ ਦੀ ਸੇਵਾ ਕੀਤੀ। ਤੇ ਉਦੋਂ ਲੋਕਾਂ ਦਾ ਇੱਕ ਮੰਗ ਸੀ ਕਿ ਇੱਥੇ ਗੰਦੇ ਪਾਣੀ ਦੀ ਨਿਕਾਸੀ ਲਈ ਸੀਵਰੇਜ ਦਾ ਬਹੁਤ ਜ਼ਰੂਰੀ ਹੈ। ਸੋ ਅਸੀਂ ਉਹਦੇ ਲਈ ਲਗਾਤਾਰ ਲੱਗੇ ਰਹੇ। 1.5-2 ਸਾਲ 'ਚ ਮੈਂ, ਮੇਰੀ ਸਮੁੱਚੀ ਗ੍ਰਾਮ ਪੰਚਾਇਤ ਦੀ ਟੀਮ, ਵਿਜੇਂਦਰ ਸਿੰਗਲਾ ਜੀ ਦਾ ਆਸ਼ੀਰਵਾਦ ਸੀ, ਕਾਂਗਰਸ ਦੀ ਸਰਕਾਰ ਸੀ ਤੇ ਅਸੀਂ 28.5 ਕਰੋੜ ਦਾ ਪ੍ਰੋਜੈਕਟ ਸੀਵਰੇਜ ਦਾ ਉਦੋਂ ਕਰਵਾਉਣ ਵਿੱਚ ਕਾਮਯਾਬ ਹੋਏ। ਤੋ ਇਹ ਸਾਡਾ ਤੇ ਸ਼ਿਵਮ ਕਲੋਨੀ ਦਾ, ਦੋਨਾਂ ਦਾ 28.5 ਕਰੋੜ ਦਾ ਪ੍ਰੋਜੈਕਟ ਪਾਸ ਹੋਇਆ। ਸੋ ਮੈਂ ਜੋ ਲੋਕਾਂ ਨੇ ਮੇਰੇ ਤੋਂ ਉਮੀਦ ਲਾਈ ਸੀ, ਮੈਂ ਉਸ 'ਤੇ ਪੂਰੀ ਕੋਸ਼ਿਸ਼ ਕੀਤੀ, ਮਿਹਨਤ ਕੀਤੀ ਤੇ ਸਿੰਗਲਾ ਸਾਹਿਬ ਦੇ ਆਸ਼ੀਰਵਾਦ ਨਾਲ ਮੈਂ ਉਸ ਕੰਮ ਵਿੱਚ ਸਫਲ ਹੋਇਆ। ਸੋ ਲੋਕਾਂ ਨੂੰ ਇੱਕ ਵੱਡੀ ਇਹ ਰਾਹਤ ਮਿਲੀ ਸੀ। ਪਰ ਮੈਂ ਸਮਝਦਾ ਕਿ ਜਦੋਂ ਦੀ ਸਰਕਾਰ ਬਦਲੀ ਤੇ ਸੀਵਰੇਜ ਦਾ ਸਿਸਟਮ ਚਾਲੂ ਹੋਇਆ, ਇਹਨੂੰ ਵੀ ਤਕਰੀਬਨ 2022 ਚ ਸਰਕਾਰ ਬਦਲੀ ਸੀ ਤੇ ਉਸ ਤੋਂ ਬਾਅਦ 2023 ਦੇ ਨੇੜੇ ਤੇੜੇ ਇਹ ਸੀਵਰੇਜ ਉਦੋਂ ਸ਼ੁਰੂ ਹੀ ਹੋਇਆ ਸੀ ਜਦੋਂ ਸਰਕਾਰ ਬਦਲੀ ਹੈ। ਪਿਛਲੀ ਸਰਕਾਰ ਸ਼ੁਰੂ ਹੋਇਆ ਤੇ ਉਸ ਤੋਂ ਇੱਕ ਸਾਲ ਬਾਅਦ ਕੰਪਲੀਟ ਹੋਇਆ, ਤਾਂ ਲੱਗਿਆ ਸੀ ਵੀ ਬਹੁਤ ਵਧੀਆ ਇਹ ਚੱਲੀ ਜਾਊਗਾ। ਪਰ ਹੁਣ ਜਦੋਂ ਦੀ ਸਰਕਾਰ ਬਣੀ ਹੈ, ਉਸ ਤੋਂ ਬਾਅਦ ਮੈਂ ਕਹਿੰਦਾ ਵੀ ਸੀਵਰੇਜ ਨਵਾਂ ਤਾਂ ਕਿਤੇ ਕੀ ਪੈਣਾ ਮੇਰੇ ਖਿਆਲ, ਉਸ ਤੋਂ ਬਾਅਦ ਜਿਹੜਾ ਸੀਵਰੇਜ ਹੈ ਉਹਦੀ ਮੇਨਟੇਨੈਂਸ ਹੀ ਨਹੀਂ ਹੋ ਰਹੀ। ਤੁਸੀਂ ਵੀ ਦੇਖਦੇ ਹੋ, ਤੁਸੀਂ ਆਮ ਤੌਰ ਤੇ ਕਵਰੇਜ ਕਰਦੇ ਰਹਿੰਦੇ ਹੋ ਕਿ ਸ਼ਹਿਰ 'ਚ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ ਕਿ ਬੈਕ ਮਾਰ ਰਿਹਾ, ਬੈਕ ਫਲੋ ਕਰ ਰਿਹਾ। ਉਹੀ ਪ੍ਰੋਬਲਮ ਸਾਡੀ ਕਲੋਨੀ ਵਿੱਚ ਵੀ ਆ ਰਹੀ ਹੈ, ਇੱਕ ਥਾਂ ਵੀ ਨਹੀਂ, ਕਈ ਜਗ੍ਹਾ ਆ ਰਹੀ ਹੈ। ਬਹੁਤ ਵਾਰੀ ਕੋਸ਼ਿਸ਼ ਕਰੀ ਹੈ ਕਮੇਟੀ ਵਿੱਚ ਵੀ, ਸਾਰੇ ਜੋ ਪ੍ਰਸ਼ਾਸਨ ਨੂੰ ਵੀ, ਕਿ ਇਹਦਾ ਕੋਈ ਹੱਲ ਨਿਕਲ ਸਕੇ, ਪਰ ਮੈਂ ਕਹਿੰਦਾ ਸਰਕਾਰ ਇੰਨੀ ਬੁਰੀ ਤਰ੍ਹਾਂ ਤੇ ਸਾਡਾ ਲੋਕਲ ਕਮੇਟੀ ਦਾ ਪ੍ਰਸ਼ਾਸਨ ਇੰਨੀ ਬੁਰੀ ਤਰ੍ਹਾਂ ਫੇਲ ਹੋਇਆ ਕਿ ਹਜੇ ਤੱਕ ਉਹਦਾ ਕੋਈ ਠੋਸ ਹੱਲ ਨਹੀਂ ਨਿਕਲ ਸਕਿਆ।
ਜਦੋਂ ਕਾਂਗਰਸ ਦੀ ਸਰਕਾਰ ਤੀ ਤੇ ਮੰਤਰੀ ਸਨ ਆਪਣਾ ਵਿਜੇਂਦਰ ਸਿੰਗਲਾ ਜੀ, ਉਸ ਟਾਈਮ ਕਾਫੀ ਪਿੰਡਾਂ ਦਾ, ਸ਼ਹਿਰ ਦਾ ਬਹੁਤ ਵਿਕਾਸ ਹੋਇਆ, ਜਿਸ ਕਰਕੇ ਉਸ ਵਿਕਾਸ ਦੇ ਤਹਿਤ ਹੀ ਜੋ ਪਿੱਛੇ ਨਗਰ ਕੌਂਸਲ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ ਹਨ, ਸਿੰਗਲਾ ਸਾਹਿਬ ਨੇ ਵੀ ਬਾਜੀ ਮਾਰੀ ਆ ਕਿਤੇ ਨਾ ਕਿਤੇ।
ਬਿਲਕੁਲ ਜੀ, ਮੈਂ ਸਮਝਦਾ ਸ਼੍ਰੀ ਵਿਜੇਂਦਰ ਸਿੰਗਲਾ ਜੀ ਇੱਕ ਬਹੁਤ ਹੀ ਸੁਲਝੀ ਹੋਈ ਸ਼ਖਸੀਅਤ ਨੇ, ਚੰਗੇ ਰਾਜਨੇਤਾ ਨੇ। ਸੋ ਜਦੋਂ ਦੀ ਉਹਨਾਂ ਨੇ, ਬੇਸ਼ੱਕ ਆਪਾਂ ਦੇਖਦੇ ਹਾਂ 2009 ਦੇ ਤੋਂ ਜਦੋਂ ਵੀ ਉਹ ਸਿਆਸਤ ਵਿੱਚ ਆਏ ਨੇ, ਸੰਗਰੂਰ ਦੀ ਸਿਆਸਤ 'ਚ ਉਹਨਾਂ ਨੇ ਪ੍ਰਵੇਸ਼ ਕੀਤਾ, ਐਮਪੀ ਲੋਕਾਂ ਨੇ ਬਣਾ ਕੇ ਭੇਜਿਆ, ਤਾਂ ਤੁਸੀਂ ਦੇਖ ਲਓ ਕਿੱਡੇ ਕਿੱਡੇ ਪ੍ਰੋਜੈਕਟ ਸੰਗਰੂਰ ਲਈ, ਪੀਜੀਆਈ, ਕੈਂਸਰ ਹਸਪੀਟਲ, ਹੋਰ ਸਟੇਡੀਅਮ, ਕਿੰਨੇ ਹੀ ਪ੍ਰੋਜੈਕਟ ਆਪਾਂ ਗਿਣਾ ਸਕਦੇ ਹਾਂ ਜੋ ਕਿ ਆਪਾਂ ਸ਼ਾਇਦ ਕੋਈ ਰਹਿ ਜੇ। ਤੇ ਜਦੋਂ ਉਹਨਾਂ ਨੂੰ ਉਸ ਤੋਂ ਬਾਅਦ 2017 ਚ ਲੋਕਾਂ ਨੇ ਇੱਥੋਂ ਦਾ ਐਜ ਏ ਐਮਐਲਏ ਨੁਮਾਇੰਦਾ ਬਣਾ ਕੇ ਭੇਜਿਆ, ਫਿਰ ਵੀ ਤੁਸੀਂ ਦੇਖ ਲਓ ਕਿ ਹਰ ਇੱਕ ਵਿਸ਼ੇ ਤੇ ਹਰ ਇੱਕ ਦੇਖ ਲਓ ਤੁਸੀਂ ਕਿੰਨੀਆਂ ਸੜਕਾਂ, ਹਰੇਕ ਇੱਕ ਮੇਰੇ ਖਿਆਲ ਸੰਗਰੂਰ ਵਿਧਾਨ ਸਭਾ ਹਲਕਾ ਹੋਣਾ ਜਿਸ ਵਿੱਚ ਸੰਗਰੂਰ ਤੋਂ ਲੈ ਕੇ ਹਰੇਕ ਪਿੰਡ ਨੂੰ 18 ਫੁੱਟੀ ਜੋ ਸੜਕ ਜਾਂਦੀ ਹੈ, ਬਾਕੀ ਸਾਰੇ ਹਲਕਿਆਂ ਦਾ ਬੁਰਾ ਹਾਲ ਸੀ। ਸੋ ਬਾਕੀ ਸਕੂਲ ਇੰਨੇ ਦੇਖੋ ਸਮਾਰਟ ਸਕੂਲ ਬਣਾਏ ਕਿੰਨੇ ਸਕੂਲ, ਤਾਂ ਕਿ ਆਮ ਲੋਕਾਂ ਦੇ, ਪਿੰਡਾਂ ਦੇ ਗਰੀਬ ਘਰਾਂ ਦੇ ਬੱਚੇ ਚੰਗਾ ਪੜ੍ਹ ਸਕਣ। ਸਟੇਡੀਅਮ, ਹੋਰ ਕਈ ਤਰ੍ਹਾਂ ਦੀਆਂ, ਮਤਲਬ ਕਿ ਹਰੇਕ ਪੱਖ, ਬੇਸ਼ੱਕ ਸਿਹਤ ਸੀ, ਬੇਸ਼ੱਕ ਸਿੱਖਿਆ ਸੀ, ਹਰੇਕ ਮਸਲੇ ਨੂੰ ਉਹਨਾਂ ਨੇ ਪਹਿਲ ਦੇ ਆਧਾਰ ਤੇ ਆਪਣੇ ਲੋਕਾਂ ਵੱਲੋਂ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਇਆ।
ਕੱਲ ਐਮਸੀ ਸਾਹਿਬ, ਕੱਲ ਤੁਸੀਂ ਸ਼ਾਇਦ ਕਿਤੇ ਗਏ ਹੋਏ ਸੀ, ਨਗਰ ਕੌਂਸਲ ਦੇ ਵਿੱਚ ਐਮਸੀ ਸਾਹਿਬਾਨਾਂ ਦੀ ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ 25 ਐਮਸੀ ਇੱਕ ਸਾਈਡ ਨੇ ਤੇ 4 ਐਮਸੀਆਂ ਦੇ ਵਾਰਡਾਂ ਨੂੰ ਪੈਸੇ ਜੋ ਅਲਾਊਟ ਕਰਨੇ ਸੀ, ਜੋ ਮਤਾ ਪੈਣਾ ਸੀ, ਉਹ ਉਹਦੇ ਵਿੱਚੋਂ ਹੀ ਕੱਢ ਦਿੱਤਾ।
ਬਿਲਕੁਲ ਜੀ, ਤੁਸੀਂ ਸਹੀ ਕਿਹਾ ਹਰਪਾਲ ਜੀ। ਕੱਲ੍ਹ ਵਾਲੀ ਮੀਟਿੰਗ 'ਚ ਮੈਂ ਕਿਸੇ ਰੁਝੇਵੇਂ ਕਾਰਨ ਬਾਹਰ ਗਿਆ ਸੀ, ਮੈਂ ਹਾਜ਼ਰ ਨਹੀਂ ਹੋ ਸਕਿਆ। ਸੋ ਬੜਾ ਮੰਦਭਾਗੀ ਗੱਲ ਹੈ। ਮੈਂ ਖੁਦ ਵੀ ਜਦੋਂ ਅਸੀਂ ਉੱਥੇ ਇੱਕ ਐਜ ਏ ਨੁਮਾਇੰਦੇ ਜਾਂਦੇ ਹਾਂ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਉਹਨਾਂ ਦੇ ਕੰਮਾਂ ਕਾਰਾਂ ਵਾਸਤੇ, ਆਪਣੇ ਦੁੱਖ ਦਰਦ ਦੂਰ ਕਰਨ ਖਾਤਰ, ਸ਼ਹਿਰ ਦੇ ਵਿਕਾਸ ਖਾਤਰ। ਸ਼ਾਇਦ ਮੈਂ ਖੁਦ ਵੀ ਇਹ ਤੋਂ ਮੈਂ ਮਾਫੀ ਚਾਹੁੰਦਾ ਕਿ ਪਿਛਲੀ ਇੱਕ ਮੀਟਿੰਗ 'ਚ ਮੇਰਾ ਤੇ ਸੈਣੀ ਸਾਹਿਬ ਦਾ ਕੋਈ ਤਕਰਾਰ ਹੋਇਆ ਸੀ ਤੇ ਮੈਂ ਕਹਿੰਦਾ ਹਾਊਸ ਦਾ ਸਮਾਂ ਖਰਾਬ ਹੋਇਆ, ਤੇ ਸਾਨੂੰ ਸਾਰੇ ਮੁੱਦਿਆਂ ਨੂੰ ਰਲ ਮਿਲ ਬੈਠ ਕੇ ਸੰਜੀਦਗੀ ਨਾਲ ਹੱਲ ਕਰਨਾ ਚਾਹੀਦਾ, ਕਿਉਂਕਿ ਲੋਕਾਂ ਨੇ ਸਾਨੂੰ ਉੱਥੇ ਲੜਨ ਨਹੀਂ ਭੇਜਿਆ, ਆਪਣੇ ਕੰਮਾਂ ਵਾਸਤੇ ਭੇਜਿਆ। ਸੋ ਕੱਲ੍ਹ ਦੀ ਮੀਟਿੰਗ 'ਚ ਵੀ ਜੋ ਕੁਝ ਹੋਇਆ, ਕਿਉਂਕਿ ਰਿਕੁਜੀਸ਼ਨ ਮੀਟਿੰਗ ਸੀ, ਜੋ ਵਿਰੋਧੀ ਧੜਾ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਸੱਦੀ ਸੀ, ਉਹਨਾਂ ਵੱਲੋਂ ਸੱਦੀ ਗਈ ਸੀ। ਤੇ ਜਿਵੇਂ ਕਿ ਸੈਣੀ ਸਾਹਿਬ ਨੇ ਕਿਹਾ ਵੀ ਕਾਂਗਰਸ ਵਾਲੇ, ਇਹ ਬੀਜੇਪੀ ਵਾਲੇ ਮਿਲ ਕੇ ਜਾਂ ਜਿਹੜੇ ਸਾਡਾ ਵਿਰੋਧੀ ਧੜਾ ਹੈ, ਆਜ਼ਾਦ ਨਾਲ ਰਲ ਕੇ ਇਹ ਗੁੰਮਰਾਹ ਕਰ ਰਹੇ ਨੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਰਿਕੁਜੀਸ਼ਨ ਮੀਟਿੰਗ ਸੀ, ਉਹ ਵਿਰੋਧੀ ਧੜੇ ਵੱਲੋਂ ਸੱਦੀ ਗਈ ਸੀ ਤੇ ਉਸ ਮੀਟਿੰਗ 'ਚ ਕਿਹੜੇ ਉਹਨਾਂ ਨੇ ਏਜੰਡੇ ਪਾਏ, ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਸੀ। ਸਾਨੂੰ ਸਿਰਫ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਸਾਡੇ ਕੋਲ ਏਜੰਡਾ ਆਇਆ ਕਿ ਆਹ ਏਜੰਡਿਆਂ ਤੇ ਗੱਲਬਾਤ ਹੋਣੀ ਹੈ ਮੀਟਿੰਗ 'ਚ, ਕਿਉਂਕਿ ਜੇ ਤਾਂ ਅਸੀਂ ਤਾਂ ਖਾਮੀ ਹੋਵੇ ਸਾਡੇ 'ਚ, ਤਾਂ ਸਾਡੇ 'ਚ ਕੋਈ ਗਲਤੀ ਹੋਵੇ, ਜੇ ਅਸੀਂ ਉਹ ਪਹਿਲਾਂ ਮਤੇ ਬਣਾਉਣ 'ਚ, ਮੀਟਿੰਗ ਦਾ ਜੋ ਏਜੰਡਾ ਸੀ ਬਣਾਉਣ 'ਚ ਅਸੀਂ ਸ਼ਾਮਲ ਹੋਈਏ, ਪਰ ਅਸੀਂ ਸ਼ਾਮਲ ਨਹੀਂ, ਸਾਨੂੰ ਸਿਰਫ ਮੀਟਿੰਗ ਲਈ ਏਜੰਡਾ ਭੇਜਿਆ ਗਿਆ। ਸੋ ਠੀਕ ਹੈ, ਗੱਲ ਉਹਨਾਂ ਦੀ ਵੀ ਠੀਕ ਹੈ ਜੋ 4 MC ਹੈਗੇ ਸੀ, ਕਿਉਂਕਿ ਕਹਿੰਦੇ ਜਿਸ ਤਨ ਲਾਗੇ ਸੋ ਤਨ ਜਾਣੇ, ਅਵਰ ਕੇ ਜਾਣੇ ਪੀਰ ਪਰਾਈ। ਜਦੋਂ ਕਿਸੇ ਨੂੰ ਦੁੱਖ ਲੱਗਦਾ ਹੈ, ਉਹਨਾਂ ਦੇ ਜੋ ਲੋਕ ਨੇ ਉਹਨਾਂ ਦੇ ਵਾਰਡਾਂ ਦੇ, ਉਹਨਾਂ ਨੇ ਉਹਨਾਂ ਨੂੰ ਆਪਣੇ ਕੰਮਾਂ ਵਾਸਤੇ ਭੇਜਿਆ। ਪਰ ਜਦੋਂ ਚਲੋ ਜੇ ਉਹਨਾਂ ਨਾਲ ਕੋਈ ਵਿਤਕਰਾ ਹੁੰਦਾ ਹੈ, ਗੱਲ ਉਹਨਾਂ ਦਾ ਵੀ ਗੁੱਸਾ ਜਾਇਜ਼ ਹੈ। ਸੋ ਇਹਨੂੰ ਰਲ ਮਿਲ ਕੇ ਬੈਠ ਕੇ, ਕਿਸੇ ਤਕਰਾਰ ਤੋਂ ਅਲੱਗ ਰੱਖ ਕੇ, ਉੱਥੇ ਬੈਠ ਕੇ ਰਲ ਮਿਲ ਬੈਠ ਕੇ ਇੱਕ ਦੁਬਾਰਾ ਅਗਲੀ ਮੀਟਿੰਗ 'ਚ ਕੋਈ ਮਤਾ ਪੈ ਸਕਦਾ ਸੀ ਉਹਨਾਂ ਦਾ ਵਾਰਡਾਂ ਦਾ ਵੀ। ਤੇ ਸਾਨੂੰ ਤਾਂ ਚਲੋ ਜਦੋਂ ਸਾਡੇ ਵਾਸਤੇ ਕੋਈ ਰਾਜਨੀਤੀ ਜਾਂ ਰਾਜਨੀਤੀ 'ਚ ਸਾਡਾ ਕੋਈ ਸਾਨੂੰ ਲੱਗਦਾ ਵੀ ਸਾਡੇ ਲੋਕਾਂ ਵਾਸਤੇ ਕੁਛ ਫੰਡਸ ਆ ਰਹੇ ਨੇ, ਤਾਂ ਸਾਨੂੰ ਤਾਂ ਕੁਦਰਤੀ ਤੌਰ 'ਤੇ ਵੀ ਅਸੀਂ ਤਾਂ ਉਹਦਾ ਸਮਰਥਨ ਕਰਾਂਗੇ।
ਕੀ ਲੱਗਦਾ, ਕਿਉਂਕਿ ਜੋ ਕਾਫੀ ਲੋਕ ਆਮ ਆਦਮੀ ਪਾਰਟੀ ਵੱਲੋਂ ਆਏ ਤੇ ਨਗਰ ਕੌਂਸਲ ਦੇ ਵਿੱਚ ਐਮਸੀ ਸਾਹਿਬ, ਫਿਰ ਉਹ ਵਿਰੋਧ 'ਚ ਚਲੇ ਗਏ, ਛੱਡ ਚੁੱਕੇ ਨੇ। ਹੁਣ ਜੋ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਲੜੇ 3 ਐਮਸੀ ਨੇ, ਜਿਨ੍ਹਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ 2 ਤਾਂ ਨਾਰਾਜ਼ ਹੋ ਰਹੇ ਨੇ, ਸ਼ਾਇਦ ਆਉਣ ਵਾਲੇ ਸਮੇਂ 'ਚ ਪਾਰਟੀ ਛੱਡ ਸਕਦੇ ਨੇ।
ਬਿਲਕੁਲ ਜੀ। ਦੇਖੋ, ਪਹਿਲਾਂ ਤਾਂ ਜੋ 8 ਜੋ ਅਲੱਗ ਧੜਾ ਹੋਇਆ ਹੈ, ਉਹਨਾਂ ਨੇ ਪਹਿਲਾਂ ਹੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਨੇ। ਉਹ ਕਹਿੰਦੇ ਅਸੀਂ ਪਾਰਟੀ ਦੇ ਨਾਲ ਨਹੀਂ। ਸੋ ਹੁਣ ਇਸ ਤਰ੍ਹਾਂ ਦਾ ਕੋਈ ਰੌਲਾ ਘਚੋਲਾ ਪਿਆ ਖੜ੍ਹਾ ਹੈ, ਪਤਾ ਨਹੀਂ ਲੱਗਦਾ ਵੀ ਇਹ ਸਿਆਸਤ ਕਮੇਟੀ ਦੀ ਸਾਡੀ ਕਿਹੜੇ ਪਾਸੇ ਜਾ ਰਹੀ ਹੈ। ਸੋ ਉਹਨਾਂ ਦਾ ਵੀ ਗੁੱਸਾ ਹੈ ਸ਼ਾਇਦ। ਹੁਣ ਇਹ ਦੇਖੋ, ਕੱਲ੍ਹ ਸੈਣੀ ਸਾਹਿਬ ਵੀ ਮੈਡਮ ਪਹਿਲਾਂ ਤਾਂ ਵਿਜੇਂਦਰ ਸਿੰਗਲਾ ਜੀ 'ਤੇ ਉਹ ਦੋਸ਼ ਲਗਾਉਂਦੇ ਸੀ ਕਿ ਉਹ ਗਲਤ ਸਿਆਸਤ ਕਰ। ਵੈਸੇ ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਸਾਨੂੰ ਲੋਕਾਂ ਨੇ ਨੁਮਾਇੰਦਾ ਬਣਾ ਕੇ ਭੇਜਿਆ, ਹਰ ਇੱਕ ਗੱਲ 'ਚ ਸਾਨੂੰ ਕੋਈ ਵਿਜੇਂਦਰ ਸਿੰਗਲਾ ਜੀ ਵੱਲੋਂ ਕੋਈ ਨਿਰਦੇਸ਼ ਨਹੀਂ ਜਾਰੀ ਹੁੰਦੇ। ਕਿਉਂ ਅਸੀਂ ਦੇਖਣਾ ਇਕੱਠੇ ਹੋ ਕੇ ਕਿ ਸਾਡਾ ਸ਼ਹਿਰ ਦਾ ਸਾਡਾ ਕੀ ਸਮੱਸਿਆਵਾਂ, ਕਿਸ ਤਰ੍ਹਾਂ ਹੱਲ ਹੋ, ਅਸੀਂ ਇਕੱਠੇ ਹੋ ਕੇ ਆਪਣੀ ਸਲਾਹ ਬਣਾਉਂਦੇ ਹਾਂ। ਕੋਈ ਵਿਜੇਂਦਰ ਸਿੰਗਲਾ ਜੀ ਦੀ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ। ਤੇ ਹੁਣ ਮੈਂ ਕਹਿੰਦਾ ਵੀ ਸੈਣੀ ਸਾਹਿਬ ਨੇ ਮੈਡਮ ਭਰਾਜ 'ਤੇ ਵੀ ਦੋਸ਼ ਲਾਤਾ ਤੇ ਕਹਿੰਦੇ ਵੀ ਉਹ ਇਹਦੇ 'ਚ ਗਲਤ ਕਰਾ, ਖੰਨਾ ਸਾਹਿਬ ਤੇ ਵੀ ਲਾਇਆ, ਬੀਜੇਪੀ ਤੇ ਲਾਇਆ, ਸੋ ਸਾਰੇ ਲੀਡਰਾਂ ਤੇ।
ਖੰਨਾ ਸਾਹਿਬ ਤੇ ਲਾਇਆ।
ਇਹਦਾ ਮਤਲਬ ਤਾਂ ਵੀ ਸੈਣੀ ਸਾਹਿਬ ਹੀ ਇਕੱਲੇ ਠੀਕ ਹੋ ਗਏ ਤੇ ਸਾਰੇ ਲੀਡਰ ਹੀ ਗਲਤ ਨੇ, ਪਰ ਅਜਿਹੀ ਕੋਈ ਗੱਲ ਨਹੀਂ, ਉਹ ਉਹਨਾਂ ਦੀ ਸੋਚ ਹੈ। ਸਿੰਗਲਾ ਸਾਹਿਬ ਤਾਂ ਤੁਹਾਨੂੰ ਮੈਂ ਦੱਸਾਂ ਵੀ ਕੀ ਸੋਚ ਉਹਨਾਂ ਦੀ ਆ। ਥੋੜ੍ਹਾ ਸਮਾਂ ਪਹਿਲਾਂ ਅਸੀਂ ਕਿਤੇ ਸਫ਼ਰ ਕਰਨ ਦਾ ਮੌਕਾ ਮਿਲਿਆ, ਮਤਲਬ ਕਿ ਵਿਜ਼ਨ ਹੁੰਦਾ ਲੀਡਰ ਦਾ। ਉਹ ਗੱਲ ਕਰ ਰਹੇ ਸੀ ਕਿ ਜਦੋਂ ਸਾਡੇ ਸ਼ਹਿਰ ਦਾ ਕਿ ਜਿਹੜਾ ਇੰਨਾ ਕੂੜੇ ਦਾ ਬੁਰਾ ਹਾਲ ਹੈ, ਸੀਵਰੇਜ ਦਾ, ਕਿ ਉਹ ਕਹਿੰਦੇ ਵਰਲਡ ਬੈਂਕ ਤੋਂ ਕੋਈ ਪ੍ਰੋਜੈਕਟ ਲਿਆਉਣਾ ਪਊਗਾ ਜੇ ਇਹਦਾ ਕੋਈ ਮਸਲਾ ਹੱਲ ਕਰਨਾ, ਕਿਉਂਕਿ ਉਹਨਾਂ ਕੋਲੇ ਸੋਚ ਹੈ ਤੇ ਉਹਨਾਂ ਨੂੰ ਵਿਸ਼ਵਾਸ ਵੀ ਆਪਣੇ ਲੋਕਾਂ ਤੇ ਕਿ ਹਾਂ, ਉਹ ਜੋ ਪਹਿਲਾਂ ਸੇਵਾ ਕੀਤੀ ਹੈ, ਉਹ ਜੋ ਭੁੱਲ ਚੁੱਕ ਹੋਈ ਹੈ ਲੋਕ ਨੂੰ ਸੁਧਾਰ ਕੇ ਦੁਬਾਰਾ ਮੈਨੂੰ ਸੇਵਾ ਦਾ ਮੌਕਾ ਦੇਣਗੇ। ਤੇ ਉਹਨਾਂ ਦੇ ਜ਼ਿਹਨ 'ਚ ਹੁਣ ਤੋਂ ਹੀ ਸੋਚ ਚੱਲ ਰਹੀ ਹੈ ਕਿ ਸ਼ਹਿਰ ਵਾਸਤੇ ਜੇ ਮੈਨੂੰ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ ਤਾਂ ਮੈਂ ਉਹਨਾਂ ਵਾਸਤੇ ਕੁਝ ਵੱਡਾ ਕਰਾਂ, ਚੰਗਾ ਕਰਾਂ।
ਕੀ ਕਹਿਣਾ ਚਾਹੋਗੇ, 2027 ਆਉਣ ਵਾਲਾ, ਪੰਜਾਬ ਦੀ ਰਾਜਨੀਤੀ 'ਚ ਕੀ ਉਥਲ-ਪੁਥਲ ਹੋ ਸਕਦਾ?
ਦੇਖੋ, 2027 ਆਉਣ ਵਾਲਾ, ਹਜੇ ਤਾਂ ਸਾਲ ਪਿਆ ਹੈ ਹਰਪਾਲ ਜੀ। ਦੇਖੋ, ਕਾਫੀ ਕੁਛ ਹੋਣਾ, ਤੁਹਾਨੂੰ ਪਤਾ ਵੀ ਵੋਟਾਂ ਦੇ ਕੋਲੇ ਆ ਕੇ ਕਾਫੀ ਕੁਛ ਬਦਲਦਾ ਹੈ। ਸੋ ਫਿਰ ਵੀ ਵਿਸ਼ਵਾਸ ਹੈ ਸਾਨੂੰ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋਇਆ ਤੇ ਅਕਾਲੀ ਦਲ ਦਾ ਹਜੇ ਉਹ ਮਾਹੌਲ ਨਹੀਂ ਹੈਗਾ, ਤੋ ਜਿਵੇਂ ਸਾਡੇ ਲੀਡਰ ਨੇ ਸਾਰੇ ਇਕੱਠੇ ਹੋ ਕੇ ਚੱਲਣਗੇ, ਸਾਨੂੰ ਪੂਰੀ ਉਮੀਦ ਹੈ ਤੇ 2027 ਚ ਕਾਂਗਰਸ ਦੀ ਸਰਕਾਰ ਨੂੰ ਲੋਕ ਆਪਣਾ ਮੱਤ ਦੇਣਗੇ ਤੇ ਇੱਕ ਚੰਗੇ ਦਿਸ਼ਾ ਵੱਲ ਪੰਜਾਬ ਵਧੂਗਾ, ਆਪਣੇ ਵਿਕਾਸ ਵੱਲ, ਤੇ ਸਾਡਾ ਸ਼ਹਿਰ ਜੋ ਸਾਡਾ ਹਲਕਾ ਸੰਗਰੂਰ ਹੈ, ਇੱਥੋਂ ਵੀ ਲੋਕ ਸ਼੍ਰੀ ਵਿਜੇਂਦਰ ਸਿੰਗਲਾ ਜੀ ਨੂੰ ਬਹੁਤ ਵਧੀਆ ਬਹੁਮਤ ਦੇ ਕੇ ਭੇਜਣਗੇ ਤੇ ਅਗਲੀ ਜੋ ਨਵਾਂ ਦੌਰ ਸੰਗਰੂਰ ਦੇ ਵਿਕਾਸ ਦਾ ਸ਼ੁਰੂ ਕਰਨਗੇ। ਧੰਨਵਾਦ ਜੀ।
ਇਹ ਸਨ ਸਾਡੇ ਨਾਲ ਡਾਕਟਰ ਸੁਰਿੰਦਰ ਭਿੰਡਰ ਜੀ, ਜੋ ਕਿ ਮਿਊਨਿਸਪਲ ਕੌਂਸਲਰ ਨੇ ਅਫਸਰ ਕਲੋਨੀ ਦੇ। ਉਹਨਾਂ ਨੇ ਆਖਿਆ ਹੈ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਸ ਨੂੰ 4 ਸਾਲ ਹੋ ਚੁੱਕੇ ਹਨ, ਉਸ ਤੋਂ ਕੋਈ ਕੰਮ ਨਹੀਂ ਹੋਏ। ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਜੀ ਨੇ ਬਹੁਤ ਵੱਡੇ ਕੰਮ ਕੀਤੇ ਹਨ। ਆਉਣ ਵਾਲੀ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਆਵੇਗੀ ਤੇ ਫੇਰ ਸੰਗਰੂਰ ਦੀ ਕਿਸਮਤ ਚਮਕੇਗੀ। ਤੁਸੀਂ ਦੇਖਦੇ ਰਹੋ Desh Duniya, ਮੈਂ ਹਰਪਾਲ ਸਿੰਘ ਘਾਬਦਾਂ, ਸੰਗਰੂਰ।